ਇਹ ਅਮਰ ਸਾਰੇ ਉੱਥੇ ਰਹੀਏ ਰਹਿੰਦੇ ਉੱਥੋਂ ਉਹਨਾਂ ਦੇ ਪਰਜਾਈ ਪ੍ਰਗਟ ਸਿੰਘ ਉਹਨਾਂ ਦੀ ਨੂੰਹ ਕਹਿੰਦੇ ਸੀ ਤੁਸ ਨਾਲ ਚਲੋ ਫਿਰ ਉਹ ਉਹਨਾਂ ਦੇ ਚਾਚਾ ਸਚੇਨ ਸਿੰਘ ਜਿਹੜੇ ਉਹ ਕਹਿੰਦੇ ਵੀ ਮੈਂ ਚੱਲਦਾ ਤੁਹਾਡੇ ਨਾਲ ਉਹ ਇੱਥੇ ਆ ਕੇ ਪ੍ਰਗਟ ਸਿੰਘ ਤੇ ਹਾਜ਼ਰ ਨਹੀਂ ਸੀ ਤੇ ਉਹ ਤੇ ਕਿਤੇ ਗਏ ਹੋਏ ਸੀ ਤੇ ਉਹਨਾਂ ਦੇ ਆ ਕੇ ਉਹਨਾਂ ਨੇ ਪਰਿਵਾਰ ਚ ਉਹ ਆਇਆ ਪੂਰੀ ਘਰ ਦੀ ਤਲਾਸੀ ਤਲੂਸੀ ਲਈ ਤੇ ਕੁਝ ਮੇਰੇ ਕਲਮ ਮੋਬਾਈਲ ਇੱਕ ਤੇ ਕੁਝ ਹਾਰਡ ਡਿਸਕ ਗਿੜੀ ਉਹਦੀ ਵੀਡੀਓ ਕੈਮਰੇ ਦੀਆਂ ਕੁਝ ਇਹ ਚੀਜ਼ਾਂ ਜਿਹੜੀਆਂ ਇੱਕ ਦੋ ਜੀ ਯੂ ਐਸ ਬੀ ਉਹ ਕਹਿੰਦੇ ਕਿ ਉਥੋਂ ਹੀ ਲੈ ਕੇ ਆਏ ਹੁਣ ਪਤਾ ਨਹੀਂ ਉਹ ਕੀ ਚੱਲ ਰਹੀ ਹੈ ਅੰਦਰ ਗੱਲਬਾਤ ਇਹ ਸਾਰਾ ਸਾਰਾ ਮਤਲਬ ਸਾਡੇ ਬਾਕੀ ਹੋਰ ਸਾਡੇ ਸਾਡਾ ਜਵਾਈ ਆ ਉਹਨਾਂ ਦੇ ਘਰ ਵੀ ਹੋਈ ਕੀ ਨਾਮ ਹੈਗਾ ਜੀ ਉਹਨਾਂ ਦਾ ਅਮਰਜੋਤ ਸਿੰਘ ਬਟਾਲਾ ਉਹ ਤੇ ਕੈਨੇਡਾ ਰਹਿੰਦੇ ਆ ਤੇ ਉਹਨਾਂ ਦੇ ਘਰ ਵੀ ਇਹ ਸਾਡੇ ਸਮਰਥਕਾਂ ਨੂੰ ਡਰਾਇ ਤੋਂ ਘੌਂਦੀ ਜਿਹੜੀ ਹੈ ਨਾ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡੇ ਪਰਿਵਾਰ ਨੂੰ ਇਹ ਟਾਰਗੇਟ ਕੀਤਾ ਜਾ ਰਿਹਾ ਹੈ। ਹਾਂ ਜੀ ਹੁਣ ਜਿਹੜੇ ਨੇ ਭਾਈ ਅਮਰਪਾਲ ਸਿੰਘ ਦੇ ਜਿਹੜੇ ਭੈਣ ਨੇ ਉਹ ਵੀ ਬਾਹਰ ਨੇ ਵਿਦੇਸ਼। ਹਾਂ ਜੀ ਹਾਂ ਜੀ ਬਾਹਰ ਹੈ ਉਹ ਵੀ। ਇੱਥੇ ਹੁਣ ਕੌਣ ਹੈਗੇ ਪਰਿਵਾਰਕ ਮੈਂਬਰ ਜਿਹੜੀ ਬਤਾਲੇ ਰੇਡ ਚੱਲਦੀ ਹੈ। ਬਤਾਲੇ ਤੇ ਉਹਨਾਂ ਦੀ ਇੱਕ ਉਹਨਾਂ ਦਾ ਇੱਕ ਸਾਡੇ ਪਰੋਣੇ ਦਾ ਭਰਾ ਜਿਹੜਾ ਵਾ ਉਹ ਦਵਾਈ ਰਹਿੰਦੇ ਆ ਤੇ ਉਹਨਾਂ ਦੀ ਪਰਜਾਈ ਆ ਅਮਰਜੋਤ ਦੀ ਤੇ ਇੱਕ ਉਹਨਾਂ ਦੀ ਮਾਤਾ ਵਾ ਦੋ ਹੀ ਜਣੇ ਕਰਦੇ ਜਾਂ ਬੱਚੇ ਆ ਛੋਟੇ। ਠੀਕ ਹੈ ਉੱਥੇ ਕਿੰਨੇ ਵਜੇ ਤੋਂ ਰੇਡ ਚੱਲ ਰਹੀ ਜਿਹੜੀ ਆ ਬੀ। ਨੇ ਉਹਦੇ ਚ ਵੀ ਸਾਨੂੰ ਬਾਅਦ ਚ ਪਤਾ ਲੱਗਾ ਕਿ ਉਸਕੇ ਬੜੇ ਲਗਭਗ ਮੇਰੇ ਖਾਲ ਸੇਮ ਟਾਈਮ ਹੀ ਹੋਊਗਾ ਜੋ ਹੁਣ ਤੱਕ ਬਰਾਮਦਗੀ ਦੇ ਬਾਰੇ ਕਿਹਾ ਗਿਆ ਇਹ ਨਹੀਂ ਇਹ ਵੱਲ ਕੋ ਸਪਸ਼ਟ ਕਰਨ ਦਿੱਤਾ ਕਿ ਕੀ ਕੀ ਚੀਜ਼ਾਂ ਨੇ ਹੈ ਬਰਾਮਦ ਜਿਹੜੀਆਂ ਜਿਵੇਂ ਤੁਸੀਂ ਦੱਸਿਆ ਮੋਬਾਈਲ ਹੈ ਜਾਂ ਬਸ ਇਹ ਹੀ ਸਾਡੇ ਸਾਹਮਣੇ ਦੋ ਦੋ ਇੱਕ ਜੋ ਦੋ ਇੱਕ ਜੂਐਸਬੀ ਹੈ ਤੇ ਬਾਕੀ ਮੋਬਾਈਲ ਹੈ ਤੇ ਇੱਕ ਉਹ ਕੈਮਰੇ ਦੀ ਜਿਹੜੀ ਆ ਕੋਈ ਅਕੋਰਡਿੰਗ ਵਾਲਾ ਜਿਹੜਾ ਜਿਹੜੀ ਉਹਨਾਂ ਦੇ ਘਰ ਘਰੇ ਲੂ ਕੈਮਰੇ ਠੀਕ ਹੈ ਹੁਣ ਇੱਕ ਘੰਟੇ ਤੋਂ ਤੁਸੀਂ ਥਾਣਾ ਬਿਆਸ ਦੇ ਵਿੱਚ ਗੱਲਬਾਤ ਚੱਲ ਰਹੀ ਹੈਗੀ ਆ ਕੋਈ ਪੁਛ ਪਤਲ ਕੀਤੀ ਆ ਰੇ ਕਿ ਉਹ ਅੰਦਰ ਕੋਈ ਉਹਦੇ ਹੋ ਜੇ ਸੀ ਉਹਨੇ ਕਾਪੀ ਮੰਗੀ ਤੇ ਉਹਦੀ ਕਾਪੀ ਦਿਓ ਸਾਨੂੰ ਤੇ ਉਹ ਮੇਰੇ ਖਾ ਦਾ ਜਿਹੜੀ ਉਹ ਕੈਮਰੇ ਦੀ ਤੇ ਹੁਣ ਦੇਖੋ ਜੇ ਉਹ ਅਸੀਂ ਵੀ ਬਾਹਰ ਸੀਗੇ ਤੇ ਅੰਦਰ ਉਹ ਇਹ ਉਹਨੇ ਚਾਚਾ ਜੀ ਤੇ ਉਹਨਾਂ ਦੇ ਪਰਕਰ ਸਿੰਘ ਦੇ ਘਰ ਤੇ ਠੀਕ ਹੈ ਪਰਕਰ ਸਿੰਘ ਨਾਲ ਖੁਦ ਨਾਲ ਰابطਾ ਹੋਇਆ ਤੁਹਾਡੇ ਨਾਲ ਨਹੀਂ ਪਰਕਰ ਸਿੰਘ ਨਾਲ ਨਹੀਂ ਸਾਡੇ ਕੋਈ ਰابطਾ ਹੈ ਇੱਕ ਹੋਰ ਹਰਗਵੰਦਪੁਰ ਵੀ ਰੇਡ ਹੋ ਰਹੀ ਹੈ ਉਹਦੇ ਵਿੱਚ ਵੀ ਕਹਿ ਰਿਹਾ ਕਿ ਅਮਰਪਾਲ ਸਿੰਘ ਦੇ ਸਮਰਥਕ ਨਹੀਂ ਅਮਰਪਾਲ ਦੇ ਸਮਰਥਕ ਤੇ ਪੂਰੀ ਦੁਨੀਆਂ ਜੀ ਜੀ